ਕਿਸਾਨ ਭਰਾਵਾਂ ਨੂੰ, ਡੈਰੀ ਫਾਰਮਾਂ ਨੂੰ, ਪਸ਼ੂ ਪਾਲਕਾਂ ਨੂੰ ਗੁਰਲਾਬ ਵੱਲੋਂ ਪਿਆਰ ਭਰੀ Sat Sri Akal. ਕਈ ਵੀਰ ਭਾਈਆਂ ਦੇ ਕਮੈਂਟ ਆਉਂਦੇ ਸੀਗੇ ਵੀ ਵੀ ਅੰਕਲ ਜੀ, ਕੋਈ ਦੇਸੀ ਤਰੀਕੇ ਦੇ ਨਾਲ ਦੁੱਧ ਵਧਾਉਣ ਦਾ ਸਾਨੂੰ ਜਰੀਆ ਦੱਸੋ, ਜਿਹੜਾ ਲੰਮੇ ਟਾਈਮ ਤੱਕ ਉਹ ਚੱਲੇ ਤੇ ਮਤਲਬ ਨੁਕਸਾਨ ਨਾ ਹੋਵੇ ਔਰ ਵਧੀਆ ਤੇ ਔਰ ਦੇਸੀ ਨੁਕਤਾ ਸਾਨੂੰ ਦੱਸੋ। ਜਿਹੜੇ ਅਸੀਂ ਬਾਜ਼ਾਰੋਂ ਕੈਮੀਕਲ ਲੈ ਕੇ ਪਾਉਣੇ ਆ, ਜਦੋਂ ਅਸੀਂ ਪਾ ਦਿੰਨੇ ਆ ਉਦੋਂ ਸਾਡਾ ਦੁੱਧ ਵੱਧ ਜਾਂਦਾ ਤੇ ਉਦੋਂ ਬਾਅਦ ਫਿਰ ਸਾਡਾ ਦੁੱਧ ਉੱਥੇ ਹੀ ਵਾਪਸ ਮੁੜ ਕੇ ਆ ਜਾਂਦਾ ਹੈ। ਵੀ ਮੈਂ ਇਹੋ ਜਿਹਾ ਇੱਕ ਨੁਕਤਾ ਤਿਆਰ ਕੀਤਾ ਹੈਗਾ ਆਪਦੇ ਦਿਮਾਗ ਨਾਲ, ਆਪਦੇ ਸੋਚਣ ਨਾਲ। ਮੈਂ ਦੁੱਧ ਦਾ ਡੈਰੀ ਦਾ ਪਹਿਲਾਂ ਕੰਮ ਕਰਦਾ ਰਿਹਾ, ਜਿਹੜਾ ਮੈਂ ਪਹਿਲਾਂ ਤਰੀਕਾ ਪੁਰਾਣਾ ਪਾਉਂਦਾ ਸੀ। ਤੀਹ ਚਾਲੀ ਸਾਲ ਪਹਿਲਾਂ ਮੇਰਾ ਦੁੱਧ ਦਾ ਕੰਮ ਪਿੱਛੋਂ ਤੋਂ ਤੁਰਿਆ ਆਉਂਦਾ, ਪਸ਼ੂ ਪਾਲਕਾਂ ਦਾ ਤੁਰਿਆ ਆਉਂਦਾ, ਵੇਚ ਲੈ ਦਾ ਵੀ ਮੇਰਾ ਚੱਲਿਆ ਚੱਲੀ ਆਉਂਦਾ। ਹੁਣ ਮੈਂ ਤੁਹਾਨੂੰ ਦਿਖਾਊਂਗਾ। ਸਾਰਿਆਂ ਨਾਲੋਂ ਪਹਿਲਾਂ ਆਪਾਂ ਕੀ ਕਰਨਾ ਹੈ, ਇੱਕ ਪਸ਼ੂ ਜਿਹੜਾ ਵੱਡਾ ਉਹਦੇ ਵਾਸਤੇ ਆਪਾਂ ਢਾਈ ਸੌ ਗ੍ਰਾਮ ਬੇਸਣ ਲੈ ਲਿਆ ਤੇ ਢਾਈ ਸੌ ਗ੍ਰਾਮ ਹੀ ਆਪਾਂ ਉਹਦੇ ਵਾਸਤੇ ਮਿਸਰੀ ਲੈ ਲਈ ਤੇ ਢਾਈ ਸੌ ਗ੍ਰਾਮ ਹੀ ਆਪਾਂ ਉਹਦੇ ਵਾਸਤੇ ਤੇਲ ਲੈ ਲਿਆ। ਮੈਂ ਤੁਹਾਨੂੰ ਕਈ ਵੀਡੀਓ ਦੇ ਵਿੱਚ ਇਹ ਦੱਸਦਾ ਰਹਿਣਾ ਹੁੰਦਾ ਵੀ ਬਾਜ਼ਾਰ ਦੇ ਵਿੱਚੋਂ ਆਪਾਂ ਨੂੰ ਕਈ ਚੀਜ਼ਾਂ ਸਸਤੀਆਂ ਮਿਲ ਜਾਂਦੀਆਂ, ਜਿਵੇਂ ਕਿ ਹੁਣ ਫਰਜ਼ ਕਰੋ ਵੀ ਆਹ ਬੇਸਣ ਦਾ ਰੇਟ ਸੌ ਰੁਪਈਏ ਤੇ ਪਚਾਨਵੇਂ ਰੁਪਈਏ ਚੱਲ ਰਿਹਾ ਹੈਗਾ, ਔਰ ਆਪਾਂ ਵੱਡੀ ਥੋਕ ਦੀ ਦੁਕਾਨ ਤੇ ਜਾਵਾਂਗੇ, ਉਹਨੂੰ ਆਪਾਂ ਕਹਾਂਗੇ ਭਾਈ ਕੋਈ ਬੇਸਣ ਤੇਰੇ ਵਾਸਤੇ ਪਸ਼ੂਆਂ ਵਾਲਾ ਪਿਆ ਹੈਗਾ, ਕੋਈ ਲਿਫਾਫਾ ਪਾੜ ਜਾਂਦਾ ਹੈ ਜਾਂ ਕੋਈ ਬੋਰੀ ਚੂਹੇ ਟੁੱਕ ਜਾਂਦੇ ਆ, ਉਹ ਕਿ ਆ ਬੇਸਣ ਹੁਣ ਮੈਨੂੰ ਪੈਂਤੀ ਰੁਪਈਏ ਮੈਨੂੰ ਮਿਲ ਗਿਆ, ਪੰਤਾਲੀ ਕਿਲੋ ਬੇਸਣ ਇੱਕ ਕੋਲੇ ਪਿਆ ਸੀਗਾ। ਫਿਰ ਰਹੀ ਆਪਣੀ ਦੋ ਨੰਬਰ ਆ ਗਈ ਆਪਣੇ ਕੋਲੇ ਮਿਸਰੀ। ਮਿਸਰੀ ਵੀ ਜਿਹਦਾ ਅੱਜ ਰੇਟ ਪੈਂਹਠ ਤੋਂ ਸੱਤਰ ਰੁਪਈਏ ਬਾਜ਼ਾਰ ਦੇ ਵਿੱਚ ਚੱਲ ਰਿਹਾ ਹੈ। ਜਿਵੇਂ ਕਿ ਫਰਜ਼ ਕਰੋ ਵੀ ਇੱਕ ਕੋਲੇ ਪੰਦਰਾਂ ਵੀਹ ਕਿਲੋ ਗੱਟੇ ਦੇ ਵਿੱਚ ਮਿਸਰੀ ਪਈ ਸੀ, ਇਹਦਾ ਥੋੜਾ ਰੰਗ ਵਟਿਆ ਵਾ ਸੀ, ਇੱਕ ਇਹ ਬਰੀਕ ਸੀਗੀ ਚੂਰਾ, ਕਿਉਂ ਪਸ਼ੂਆਂ ਵਾਸਤੇ ਆ ਚੂਰਾ ਆਪਣੇ ਕੋਲੇ ਕੰਮ ਆ ਜਾਂਦਾ ਹੈਗਾ, ਵੀ ਮਤਲਬ ਆਪਾਂ ਚੂਰਾ ਪਾ ਸਕਦੇ ਆਂਗੇ। ਉਹ ਕੀ ਆਪਾਂ ਨੂੰ ਇਹ ਇਹ ਆਪਾਂ ਨੂੰ ਪੱਚੀ ਰੁਪਈਏ ਮਿਲ ਗਈ। ਉਸ ਤੋਂ ਬਾਅਦ ਰਹੀ ਆਪਣੀ ਆ ਤੇਲ ਦੀ ਗੱਲ। ਤੇਲ ਮੈਂ ਕਮ ਸੇ ਕਮ ਵੀ ਹਰ ਸਾਲ ਮੈਂ ਦੋ ਕਨਾਲਾਂ ਸਰੋਂ ਬੀਜਣੀ ਬੀਜਣੀ ਆ। ਘਰ ਦਾ ਤੇਲ ਮੈਂ ਕਦੇ ਬਾਜ਼ਾਰੋਂ ਮੁੱਲ ਤੇਲ ਨਹੀਂ ਲੈ ਕੇ ਖਾਧਾ। ਘਰੇ ਬਣਵਾਉਣਾ ਹੈ ਜਾਂ ਪਸ਼ੂ ਨੂੰ ਦੇਣਾ ਹੈ ਜਾਂ ਪਸ਼ੂ ਸੂਣ ਮੌਕੇ ਦੇਣਾ ਤੇ ਇਹ ਆਪਾਂ ਤੇਲ ਆਪਦੇ ਘਰ ਦਾ ਤੇਲ ਵਰਤਦੇ ਹਾਂ। ਤੇ ਚੌਥਾ ਆਪਣੇ ਕੋਲੇ ਆ ਗਿਆ ਪਾਣੀ। ਹੁਣ ਆਪਾਂ ਇਹਦੀ ਵਿਧੀ ਬਣਾਉਣੀ ਕਿਵੇਂ ਆ, ਉਹ ਤੁਹਾਨੂੰ ਸਾਰੀ ਜਾਣਕਾਰੀ ਦਿੰਨੇ ਆ ਵੀ ਆਪਾਂ ਕਿਵੇਂ ਬਣਾਉਣੀ ਆ। ਸਾਰਿਆਂ ਨਾਲੋਂ ਪਹਿਲਾਂ ਹੁਣ ਆਪਾਂ ਇਹਦੇ ਵਿੱਚ ਬੇਸਣ ਪਾ ਲਿਆ। ਦੋ ਨੰਬਰ ਤੇ ਆਪਾਂ ਇਹਦੇ 'ਚ ਮਿਸਰੀ ਪਾ ਲਈ। ਤਿੰਨ ਨੰਬਰ ਤੇ ਇਹਦੇ 'ਚ ਆਪਾਂ ਹੁਣ ਸਰੋਂ ਦਾ ਤੇਲ ਪਾ ਲਿਆ।
ਚੌਥੇ ਨੰਬਰ ਦੇ ਉੱਤੇ ਹੁਣ ਇਹਦੇ 'ਚ ਆਪਾਂ ਪਾਣੀ ਪਾ ਲਿਆ। ਹੁਣ ਇਹਨੂੰ ਆਪਾਂ ਕੀ ਕਰਨਾ ਹੈਗਾ, ਘੋਲ ਨੂੰ ਆਪਾਂ ਤਿਆਰ ਕਰ ਲੈਣਾ ਹੈਗਾ। ਇਸ ਤਰ੍ਹਾਂ ਆਪਾਂ ਇਹਨੂੰ ਘੋਲ ਨੂੰ ਬਿਲਕੁਲ ਆਪਾਂ ਤਿਆਰ ਕਰ ਲਓ। ਜਿਹੜੀ ਮੈਂ ਦੇਸੀ ਦਵਾਈ, ਕੋਈ ਮੈਂ ਦੇਸੀ ਦਵਾਈ ਤੁਹਾਨੂੰ ਮੈਂ ਦੱਸਦਾ ਹਾਂ, ਮੇਰੀ ਦਵਾਈ ਦੇ ਉੱਤੇ ਥੋੜ੍ਹੀ ਜਿਹੀ ਮਿਹਨਤ ਵੱਧ ਕਰਨ ਦੀ ਲੋੜ ਹੁੰਦੀ ਆ। ਉਹਦੇ 'ਚ ਹੱਥਾਂ ਦੀ ਮਿਹਨਤ ਮੈਂ ਸਾਰਿਆਂ ਨਾਲੋਂ ਵੱਧ ਦੱਸਦਾ। ਜਿਹੜਾ ਮੇਰਾ ਵੀਰ ਭਾਈ ਹੱਥਾਂ ਦੀ ਮਿਹਨਤ ਕਰ ਲੂਗਾ ਮੇਰੇ ਦੱਸਣ ਮੁਤਾਬਕ, ਅਗਰ ਇਸ ਦਾ ਇਹ ਲਿਕੁਇਡ ਦਾ ਰਿਜ਼ਲਟ ਤੁਹਾਨੂੰ ਉੱਦਾਂ ਪਾ ਕੇ ਸੱਤਰ ਪਰਸੈਂਟ ਆਉਂਦਾ ਹੈਗਾ, ਜੇ ਤੁਸੀਂ ਮੇਰੇ ਮੁਤਾਬਕ ਮਿਹਨਤ ਕਰਕੇ ਪਾ ਲਓਗੇ ਸੌ ਪਰਸੈਂਟ ਇਹਦਾ ਤੁਹਾਨੂੰ ਰਿਜ਼ਲਟ ਮਿਲੂਗਾ। ਇਹਨੂੰ ਆਪਾਂ ਕੀ ਕਰਨਾ, ਬਿਲਕੁਲ ਘੋਲ ਨੂੰ ਆਪਾਂ ਤਿਆਰ ਕਰ ਲਿਆ ਹੈਗਾ। ਆਹ ਵੇਖੋ, ਜੇ ਇਹਦੇ ਉੱਤੇ ਆਪਾਂ ਦਸ ਜਾਂ ਆਪਾਂ ਪੰਦਰਾਂ ਮਿੰਟ ਆਪਾਂ ਲਾਵਾਂਗੇ ਘੋਲ ਨੂੰ ਤਿਆਰ ਕਰਨ ਵਾਸਤੇ, ਤਾਂ ਇਹ ਆਪਣਾ ਓਨਾ ਹੀ ਵਧੀਆ ਤਿਆਰ ਹੋ ਜਾਊਗਾ। ਇਹ ਆਪਾਂ ਕਿਸ ਤਰ੍ਹਾਂ ਦਾ ਕਰ ਲੈਣਾ ਤਿਆਰ, ਜਿਵੇਂ ਕਿ ਇੱਕ ਹਲਵਾਈ ਜਲੇਬੀ ਕੱਢਣ ਵਾਸਤੇ ਆਪਦੀ ਮਦਾਨੀ ਨੂੰ ਕਿਵੇਂ ਤਿਆਰ ਕਰਦਾ ਹੈਗਾ, ਬਿਲਕੁਲ ਉਹ ਤਿਆਰ ਕਰਕੇ ਜਦੋਂ ਉਹਦੇ ਤਿਆਰ ਦੇ ਲਾਇਕ ਹੋ ਜਾਂਦੀ ਹੈ ਹਲਵਾਈ, ਉਦੋਂ ਇਹ ਸ਼ੁਰੂ ਕਰਦਾ ਹੈਗਾ ਜਲੇਬੀਆਂ ਕੱਢਣੀਆਂ। ਤੇ ਇਹਦਾ ਕੀ ਆ, ਆਪਾਂ ਤਾਂ ਆਪਣੇ ਪਸ਼ੂ ਨੂੰ ਪਾਉਣੀ ਆ ਭਾਈ, ਤੇ ਆਪਾਂ ਤਿਆਰ ਕਰ ਸਕਦੇ ਆਂਗੇ। ਜਦੋਂ ਇਹਨੂੰ ਤਿਆਰ ਕਰੋ ਆਪਾਂ ਲਿਕੁਇਡ ਨੂੰ, ਲਿਕੁਇਡ ਜਦੋਂ ਆਪਣਾ ਤਿਆਰ ਹੋ ਗਿਆ, ਮੈਨੂੰ ਐ ਹੁਣ ਐ ਦੱਸੋ ਵੀ ਇਹਦੇ ਵਿੱਚ ਤੇਲ ਦੱਸੋ ਕਿੱਥੇ ਆ, ਤੇ ਖੰਡ ਆ ਜਿਹੜਾ ਆਪਾਂ ਮਿਸਰੀ ਪਾਈ ਆ ਕਿੱਥੇ ਆ, ਤੇ ਬੇਸਣ ਕਿੱਥੇ ਆ। ਹੋ ਗਿਆ ਨਾ ਲਿਕੁਇਡ ਤਿਆਰ, ਐਨ ਬਣ ਗਿਆ ਜਮਾ ਮਦਾਨੀ ਵਰਗਾ, ਜਿਵੇਂ ਕਿ ਆਪਾਂ ਹਲਵਾਈ ਆਪਣੀ ਚਾਸਣੀ ਬਣਾਉਂਦਾ ਹੈਗਾ। ਹੁਣ ਆਪਾਂ ਇਹਨੂੰ ਕੀ ਕਰਨਾ, ਹੁਣ ਆਪਾਂ ਇਹਨੂੰ ਕੀ ਕਰਨਾ, ਆਪਣਾ ਇਹ ਤਿਆਰ ਹੋ ਗਿਆ ਬਿਲਕੁਲ। ਇਹ ਆਪਾਂ ਪਸ਼ੂ ਦੇ ਮੂਹਰੇ ਧਰ ਦੇਣਾ। ਪਸ਼ੂ ਨੂੰ ਆਪਾਂ ਨੂੰ ਇਸ ਟਾਈਮ ਆਪਾਂ ਪਾਉਣਾ ਹੈਗਾ ਇਹਨੂੰ, ਇਹਦੇ ਵਿੱਚ ਇੱਕ ਤੇਲ ਦੀ ਮਾਤਰਾ ਆ ਗਈ। ਜਾਂ ਤਾਂ ਆਪਾਂ ਸੁਬਾਹ ਪਾਣੀ ਪੂਣੀ ਪਿਆ ਲਓ, ਉਦੋਂ ਬਾਅਦ ਧਰ ਦਿਓ ਦਸ ਗਿਆਰਾਂ ਵਜੇ। ਜੇ ਤੁਸੀਂ ਉਸ ਦਾ ਨਹੀਂ ਤਰੀਕਾ ਕਰਨਾ ਤਾਂ ਤੁਸੀਂ ਸ਼ਾਮ ਦੇ ਟਾਈਮ ਟਾਈਮ ਲਾ ਲਓ, ਵੀ ਜਿਵੇਂ ਆਪਾਂ ਚਾਰ ਵਜੇ ਧਾਰਾਂ ਕੱਢਤੀਆਂ, ਪੰਜ ਵਜੇ ਆਪਾਂ ਪਾਣੀ ਪਿਆਤਾ, ਛੇ ਵਜੇ ਆਪਾਂ ਉਹਦਾ ਬੱਠਲ ਉਹਦੇ ਆਪਾਂ ਮੂਹਰੇ ਧਰਤਾ। ਅਗਰ ਤੁਸੀਂ ਗਿਣ ਕੇ ਦਸ ਦਿਨ ਇਹੀ ਫਾਰਮੂਲਾ ਦੇ ਦਿੰਦੇ ਹੋ, ਦਸ ਦਿਨਾਂ ਦੇ ਵਿੱਚ ਦੁੱਧ ਵਧੂ। ਔਰ ਜਿਹੜਾ ਮੇਰਾ ਵੀਰ ਭਰਾ ਕਹਿੰਦਾ ਵੀ ਅਸੀਂ ਗੋਲੀਆਂ ਦੇਤੀਆਂ ਲਿਪਟਾਡੀਨ ਦੀਆਂ, ਅੰਕਲ ਜੀ ਜਿੰਨਾ ਦਿਨ ਦਿੱਤੀਆਂ ਸੀ ਉਹਨਾਂ ਦਿਨ ਹੋਤੀਆਂ, ਕੈਲਸ਼ੀਅਮ ਦਿੱਤਾ ਸੀਗਾ ਜਿੰਨੇ ਦਿਨ ਦਿੰਦੇ ਰਹੇ ਉਨੇ ਦਿਨ ਸਾਨੂੰ ਦੁੱਧ ਦਿੱਤਾ ਗਾਂ ਨੇ। ਮਤਲਬ ਇਸ ਤਰੀਕੇ ਦੇ ਨਾਲ ਇਹਨੇ ਲੰਮੇ ਟਾਈਮ ਦੇ ਉੱਤੇ ਕੰਮ ਕਰਨਾ ਹੈਗਾ। ਕਿਉਂ ਲੰਮੇ ਟਾਈਮ ਦੇ ਉੱਤੇ ਕਿਵੇਂ ਕੰਮ ਕਰਨਾ, ਵੇਖੋ ਬੇਸਣ ਬਹੁਤ ਵਧੀਆ ਚੀਜ਼ ਆ, ਤੇਲ ਦੋ ਨੰਬਰ ਤੇ ਉਦੋਂ ਵਧੀਆ ਚੀਜ਼ ਆ, ਜਿਹੜੀ ਹੈਗੀ ਪਾਤੀ ਮਿਸਰੀ, ਮਿਸਰੀ ਉਦੋਂ ਵਧੀਆ ਚੀਜ਼ ਆ। ਕਿਉਂ ਜੇ ਮਿਸਰੀ ਦੀ ਥਾਂ ਤੇ ਤੁਸੀਂ ਖੰਡ ਪਾ ਦਿਓਗੇ ਖੰਡ ਜਿੰਨਾ ਚਿਰ ਪਸ਼ੂ ਨੂੰ ਪਾਈ ਜਾਓਗੇ ਤੁਸੀਂ, ਓਨਾ ਚਿਰ ਤੁਹਾਡਾ ਦੁੱਧ ਵਧੂਗਾ। ਜਿੱਦੇ ਤੁਸੀਂ ਖੰਡ ਪਾਉਣੀ ਬੰਦ ਕਰਤੀ, ਤੁਹਾਡਾ ਨਾਲ ਦੀ ਨਾਲ ਦੁੱਧ ਉੱਥੇ ਘਟ ਜੂ। ਜਿਹੜੀ ਮਿਸਰੀ ਆ, ਮਿਸਰੀ ਪਾਉਣੀ ਕਿਹੜੀ ਆਪਾਂ? ਧਾਗਾ ਮਿਸਰੀ, ਦੂਜੀ ਮਿਸਰੀ ਨਹੀਂ ਲੈਣੀ ਖੰਡ ਵਾਲੀ। ਜਦੋਂ ਉਹ ਮਿਸਰੀ ਆਪਾਂ ਪਾਵਾਂਗੇ, ਇਹ ਲੰਮੇ ਟਾਈਮ ਤੇ ਪਸ਼ੂ ਭਰਪੂਰ ਦੁੱਧ ਦੇਊਗਾ। ਔਰ ਦੁੱਧ ਤੁਸੀਂ ਜਿੱਦੇ ਸ਼ੁਰੂ ਕੀਤਾ ਦੁੱਧ ਉਦੇ ਮਿਣ ਲਿਓ, ਉਦੋਂ ਬਾਅਦ ਦਸਵੇਂ ਦਿਨ ਮਿਣ ਲਿਓ। ਅਗਰ ਤੁਸੀਂ ਇਹ ਕਹੋਗੇ ਵੀ ਅੰਕਲ ਜੀ ਸਾਡਾ ਸਾਡਾ ਦੁੱਧ ਵਾਕਿਆ ਵਧਿਆ ਇਹਦੇ ਨਾਲ। ਔਰ ਪਸ਼ੂ ਜਿਹੜਾ ਪਸ਼ੂ ਤੁਹਾਡਾ ਲਿੱਸਾ ਹੈ, ਕਮ ਸੇ ਕਮ ਵੀ ਉਹਨੂੰ ਵੀਹ ਤੋਂ ਪੱਚੀ ਕਿਲੋ ਵੇਸਣ ਤੁਸੀਂ ਚਾਰੋ। ਜਿਹੜੀ ਰਹੀ ਤੇਲ ਦੀ ਗੱਲ, ਤੇਲ ਤੁਹਾਡੇ ਘਰੇ ਹੈਗਾ। ਅਗਰ ਤੁਹਾਡੇ ਘਰੇ ਨਹੀਂ ਆ, ਜਿਹੜਾ ਤੁਸੀਂ ਬਾਜ਼ਾਰ ਚੋਂ ਤੇਲ ਲਿਆਓਗੇ, ਮੇਰੀ ਇੱਕ ਬੇਨਤੀ ਆ ਵੀ ਬਾਜ਼ਾਰ ਦੇ ਵਿੱਚੋਂ ਤੁਸੀਂ ਤੇਲ ਨਾ ਲਓ। ਜਿਹੜਾ ਛੋਟਾ ਕੋਹਲੂ ਤੁਹਾਡੇ ਕੋਲੇ ਹੈਗਾ, ਸਪੈਲਰ ਛੋਟਾ, ਉਹ ਤੋਂ ਲੈ ਲਓ। ਉਹਨੇ ਕੀ ਕਰਨਾ, ਤੇਲ ਜੇ ਬਾਜ਼ਾਰ ਦੇ ਵਿੱਚ ਇਹਦਾ ਇੱਕ ਸੌ ਵੀਹ ਰੁਪਏ ਰੇਟ ਆ ਤੇ ਉਹਨੇ ਇੱਕ ਸੌ ਚਾਲੀ ਲੈ ਲੈਣੇ ਆ ਤੁਹਾਨੂੰ। ਤੁਹਾਡੇ ਵੀਹ ਰੁਪਏ ਵੱਧ ਲੱਗੇ, ਜ਼ਿਆਦੇ ਤਾਂ ਨਹੀਂ ਲੱਗੇ, ਵੀਹ ਰੁਪਏ ਵੱਧ ਲੱਗੇ, ਤੁਹਾਨੂੰ ਤੇਲ ਵੀ ਵੇਖੋ ਸਿਹਤ ਵਰਗਾ ਮਿਲ ਗਿਆ। ਅਗਰ ਤੁਸੀਂ ਉੱਥੋਂ ਦਾ ਲਓਗੇ, ਐ ਨਹੀਂ ਪਤਾ ਵੀ ਉਹਦੇ ਵਿੱਚ ਕੀ ਰਲਾਇਆ ਹੋਊਗਾ, ਤਾਰਾ ਮੀਰਾ ਰਲਾਇਆ ਰਲਾਇਆ ਜਾਂਦਾ ਤੇਲ ਦੇ ਵਿੱਚ। ਤੇਲ ਦੇ ਵਿੱਚ ਜਿਉਂ ਆ ਆ ਜਾ ਪਾ ਦਿੰਦੇ ਹੈਗੇ, ਕੀ ਨਾਲ ਕਣੀ ਪਾ ਦਿੰਦੇ ਆ ਪੀਸ ਕੇ, ਹੋਰ ਚੀਜ਼ਾਂ ਵੀ ਪੀਸ ਕੇ ਪਾ ਦਿੰਦੇ ਆ, ਕੀ ਪਤਾ ਭਾਈ ਕੀ ਕੀ ਪਾਈ ਜਾਂਦੇ ਹੈਗੇ। ਤੁਸੀਂ ਤੇਲ ਲਓ ਪਿਓਰ, ਬੇਸਣ ਲਓ ਪਿਓਰ, ਬੇਸਣ ਵੀ ਵਧੀਆ ਲਓ, ਵੇਖ ਕੇ ਉਹਨੂੰ ਕਹੇ ਵੀ ਕਿਤੇ ਮੱਕੀ ਤਾਂ ਨਹੀਂ ਪੀਹ ਕੇ ਮੈਨੂੰ ਦੇਤੀ, ਉਦੋਂ ਜ਼ਰੂਰ ਪਰਖ ਕਰੋ। ਪੁਰਾਣਾ ਬੇਸਣ ਦੁਕਾਨਦਾਰ ਦੇ ਦਿੰਦਾ ਹੈਗਾ, ਪੁਰਾਣੀ ਮਿਸਰੀ ਦੇ ਦਿੰਦਾ। ਮੈਂ ਨਾਲ ਨਾਲ ਖਰਚਾ ਕਰਨ ਤੋਂ ਕਿਸਾਨ ਭਰਾਵਾਂ ਤੋਂ ਮੈਂ ਨਾਲ ਨਾਲ ਇਹ ਵੀ ਮੈਂ ਦੱਸਦਾ ਵੀ ਵੀਰ ਮੇਰੇ, ਤੈਨੂੰ ਆਹ ਚੀਜ਼ ਫਲਾਣੇ ਥਾਂ ਤੈਨੂੰ ਘੱਟ ਰੇਟ 'ਤੇ ਵੀ ਮਿਲ ਸਕਦੀ ਆ, ਔਰ ਕਿੱਥੇ ਦਸ ਕਿੱਲੋ ਲਿਆਏਗਾ ਉੱਥੇ ਪੰਦਰਾਂ ਕਿੱਲੋ ਲਿਆਏਗਾ ਤੂੰ। ਮੈਂ ਨਾਲ ਨਾਲ ਤੁਹਾਨੂੰ ਇਸ ਜਰੀਆ ਵੀ ਕਿਸਾਨ ਭਰਾਵਾਂ ਨੂੰ ਦੱਸਦਾ ਰਹਿੰਦਾ। ਹੁਣ ਮੇਰਾ ਇੱਕ ਛੋਟੀ ਜਿਹੀ ਬੇਨਤੀ ਇਹ ਹੈਗੀ ਵੀ ਇੱਕ ਤਾਂ ਮੇਰਾ ਜਿਹੜਾ ਫੋਨ ਦਾ ਸਮਾਂ ਤੁਸੀਂ ਭਾਈ ਮਾੜਾ ਜਿਹਾ ਚੇਂਜ ਕਰ ਦਿਓ, ਕਿਉਂ ਮੈਂ ਦਿਨੇ ਵੀਡੀਓ ਵੀ ਬਣਾਉਣੀਆਂ ਹੁੰਦੀਆਂ ਗੀਆਂ, ਮਟੀਰੀਅਲ ਵੀ ਲਿਆਉਣਾ ਹੁੰਦਾ ਉਹਨਾਂ ਵਾਸਤੇ, ਬਾਜ਼ਾਰ ਜਾ ਕੇ ਮਸਾਰੀ ਦੀ ਰਾਏ ਲੈਣੀ ਹੁੰਦੀ ਆ, ਉੱਥੋਂ ਸਮਾਨ ਲਿਆਉਣਾ ਹੁੰਦਾ। ਅਤੇ ਆਥਣ ਦਾ ਛੇ ਤੋਂ ਅੱਠ ਟਾਈਮ ਕਰ ਲਓ ਅਤੇ ਸੁਬਾਹ ਛੇ ਤੋਂ ਅੱਠ ਟਾਈਮ ਕਰ ਲਓ, ਕਿਉਂ ਦੁਪਹਿਰੇ ਦਸ ਮਿੰਟ ਆਰਾਮ ਵੀ ਕਰਨਾ ਹੁੰਦਾ, ਕਬੀਲਦਾਰੀ ਆ, ਕਬੀਲਦਾਰੀ ਦੇ ਕੰਮ ਵੀ ਕਰਨੇ ਹੁੰਦੇ ਨੇ। ਇਹ ਮੇਰਾ ਕਿਉਂ ਮੈਨੂੰ ਪਿਛਲੇ ਆ ਦੋ ਹਫ਼ਤਿਆਂ ਦੇ ਉੱਤੋਂ ਮੈਨੂੰ ਬਹੁਤ ਜ਼ਿਆਦਾ ਇਸ ਫੋਨ ਕਰਕੇ ਦਿੱਕਤ ਆ ਰਹੀ ਆ, ਕਿਉਂ ਮੈਂ ਫੋਨ ਸਭ ਦੇ ਸੁਣਦਾ, ਅਟੈਂਡ ਕਰਦਾ। ਜੇ ਅਗਰ ਮੇਰੀ ਇਹ ਲਾਈਨ ਆ ਤਾਂ ਮੈਨੂੰ ਫੋਨ ਵੀ ਸੁਣਨ ਦਾ ਮੇਰਾ ਹੱਕ ਬਣਦਾ ਹੈਗਾ, ਕਿਉਂ ਤੁਸੀਂ ਮੈਨੂੰ ਭਰਪੂਰ ਬਹੁਤ ਜ਼ਿਆਦਾ ਹੁੰਗਾਰਾ ਦਿੰਦੇ ਹੋ ਮੇਰੀ ਵੀਡੀਓ ਨੂੰ, Gurlabh Singh Bathinda ਨੂੰ ਬਹੁਤ ਹੁੰਗਾਰਾ ਦਿੰਦੇ ਹੋਗੇ। ਹੁੰਗਾਰਾ ਦੇਣ ਨਾਲ ਉਹ ਉਤਸ਼ਾਹ ਵੱਧਦਾ, ਐਟੋਮੈਟਿਕ ਹੀ ਬੰਦਾ ਕਹਿੰਦਾ ਯਾਰ ਵੀ ਬਾਈ ਦਾ ਫੋਨ ਸੁਣੋ। ਕਿਤੋਂ ਕਿਤੋਂ ਫੋਨ ਆਉਂਦਾ, ਕਿਤੋਂ ਕਿਤੋਂ ਆਉਂਦਾ ਹੈਗਾ। ਅੰਮ੍ਰਿਤਸਰ ਦਾ ਇਲਾਕਾ ਮੈਨੂੰ, ਤਰਨ ਤਾਰਨ ਦਾ ਇਲਾਕਾ ਬਹੁਤ ਲਾਇਕ ਕਰਦਾ, ਰਾਜਸਥਾਨ ਦਾ ਇਲਾਕਾ ਬਹੁਤ ਮੈਨੂੰ ਲਾਇਕ ਕਰਦਾ, ਅਬੋਹਰ ਦਾ ਇਲਾਕਾ ਬਹੁਤ ਲਾਇਕ ਕਰਦਾ, ਬਠਿੰਡੇ ਦਾ ਏਰੀਆ ਤਾਂ ਸਾਡੇ ਘੱਟ ਆਉਂਦੇ ਨੇ ਫੋਨ, ਇੱਧਰ ਦੇ ਬਾਹਰ ਬਾਹਰ ਦੇ ਉੜੀਸਾ ਤੱਕ ਦੇ ਵੀ ਫੋਨ ਮੈਨੂੰ ਆਉਂਦੇ ਆ। ਕਿਸੇ ਵੀਰ ਭਾਈ ਨੇ ਪਸ਼ੂ ਦੀ ਵੇਚ ਲੈ ਕਰਨੀ ਹੋਵੇ ਜਾਂ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਇਸ ਮਾਧਿਅਮ ਰਾਹੀਂ ਵੀਡੀਓ ਬਣਵਾ ਸਕਦਾ ਹੈ। ਪਸ਼ੂ ਨਵਾਂ ਵੇਚਣਾ ਹੋਵੇ, ਪਸ਼ੂ ਖਰੀਦਣਾ ਹੋਵੇ ਤਾਂ ਮੇਰੇ ਨਾਲ ਸੰਪਰਕ ਕਰਕੇ ਤੁਸੀਂ ਕਰ ਸਕਦੇ ਹੋ। ਅੱਜ ਦੀ ਇਹ ਦੁੱਧ ਵਧਾਉਣ ਤੇ ਆਪਾਂ ਵੀਡੀਓ ਬਣਾਈ ਆ ਔਰ ਸਸਤੀ ਤੇ ਵਧੀਆ ਵੀਡੀਓ ਬਣਾਈ ਆ। ਜਿਹੜੇ ਜਿਹੜੇ ਮੇਰੇ ਵੀਰ ਭਰਾ ਮੈਨੂੰ ਲਾਇਕ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਕੋਟੀ ਕੋਟੀ ਗੁਰਲਾਬ ਸਿੰਘ ਵੱਲੋਂ ਧੰਨਵਾਦ।